ਹਾਂਜੀ, ਕੀ ਹਾਲ ਆ ਜੀ ਸਾਰਿਆਂ ਨੂੰ? ਸਤਿ ਸ੍ਰੀ ਅਕਾਲ। ਆਸ ਕਰਦੇ ਹਾਂ ਠੀਕ ਠਾਕ ਹੋਵੋਗੇ। ਅੱਜ ਨਾ ਆਪਾਂ ਇੱਕ ਗੱਲ ਕਰਨੀ ਚਾਹਵਾਂਗੇ ਤੁਹਾਡੇ ਨਾਲ ਸਾਂਝੀ ਵੀ ਇੱਕ ਨਾ ਜਦੋਂ ਆਪਾਂ ਦਿਨੇ ਖਾਸ ਕਰਕੇ ਭਾਵੇਂ ਰਾਤ ਆਪਾਂ ਜਦੋਂ ਵੇਖੋ ਕਿਸੇ ਨੂੰ ਆਪਾਂ ਨਾ ਐਂ ਕਰਕੇ ਜਦੋਂ ਐ ਲਾਈਟਾਂ ਦਿੰਦੇ ਆ ਵੀ ਤੂੰ ਭਾਈ ਸਾਡੇ ਕੋਲ ਥਾਂ ਨਹੀਂ ਹੈਗਾ, ਤੂੰ ਪਿੱਛੇ ਡੱਕ ਲਾ। ਇਹ ਲਾਈਟਾਂ ਕਿਉਂ ਦਿੱਤੀਆਂ ਜਾਂਦੀਆਂ ਸੀਗੀਆਂ? ਵੀ ਕਾਰਨ ਇਹ ਸੀ ਕਿ ਜਦੋਂ ਸੜਕ ਭੀੜੀ ਹੋਵੇ ਵੀ ਜੇ ਆਪਣੇ ਕੋਲ ਥਾਂ ਨਹੀਂ ਹੈਗਾ ਤੇ ਆਪਾਂ ਅਗਲੇ ਨੂੰ ਲਾਈਟ ਦੇ ਦਈਏ, ਭਾਈ ਸਾਡੇ ਕੋਲ ਥਾਂ ਨਹੀਂ ਹੈਗਾ ਤੈਨੂੰ ਪਾਸ ਕਰਨ ਜੋਗਾ, ਤੂੰ ਆਪਦੇ ਵਾਲੀ ਸਾਈਡ ਵੇਖ ਕੇ ਤੇ ਡੱਕ ਲਾ। ਪਰ ਨਾ ਅੱਜ ਕੱਲ੍ਹ ਇੱਕ ਟਰੈਂਡ ਜਿਹਾ ਬਣ ਗਿਆ। ਚੰਗਾ ਭਲਾ ਵੇਖੋ ਸੜਕ ਕਿੰਨੀ ਚੌੜੀ ਆ ਤੇ ਚੰਗਾ ਭਲਾ ਥਾਂ ਹੋਊਗਾ ਨਾ, ਅਗਲੇ ਨੂੰ ਲਾਈਟਾਂ ਦਿੱਤੀ ਜਾਣਗੇ ਵੀ ਭਾਈ ਨਹੀਂ ਨਹੀਂ, ਤੂੰ ਸਾਈਡ ਤੇ ਕਰ ਲਾ, ਅਸੀਂ ਨਹੀਂ ਕਰਦੇ। ਇਸ ਤਰ੍ਹਾਂ ਨਾ ਮੈਂ ਅੱਜ ਮੰਡੀ ਭਰੀ ਟਰਾਲੀ ਕਣਕ ਦੀ ਲੈ ਕੇ ਆ ਰਿਹਾ ਸੀਗਾ ਤੇ ਰਸਤੇ ਦੇ ਵਿੱਚ ਇੱਕ ਕੰਬਾਈਨ ਵਾਲਾ ਵੀਰ ਤੇ ਉਹਨੇ ਨਾ ਲਾਈਟਾਂ ਦਿੱਤੀਆਂ ਮੈਨੂੰ ਤੇ ਸਾਈਡ ਤੇ ਉੱਚਾ ਕਾਫੀ ਥਾਂ ਸੀਗਾ ਤੇ ਅੱਗੇ ਲਿਆ ਕੇ ਮੇਰੇ ਕੰਬਾਈਨ ਡੱਕਤੀ ਤੇ ਮੈਨੂੰ ਕਹਿੰਦਾ ਇਹ ਮੈਂ ਤੈਨੂੰ ਲਾਈਟਾਂ ਦਿੱਤੀਆਂ। ਮੈਂ ਕਿਹਾ ਵੀਰ ਜੇ ਲਾਈਟਾਂ ਦਿੱਤੀਆਂ ਸੜਕ ਚੌੜੀ ਹੋ ਗਈ ਤੇ ਲਿਆ ਮੈਂ ਸਾਈਡ ਤੇ ਕਰ ਦਿੰਨਾ। ਤੇ ਅੱਗੋਂ ਕੱਚਾ ਜਿਹਾ ਹੋ ਗਿਆ। ਮੈਂ ਕਿਹਾ ਵੀ ਪਤੰਦਰਾ ਵੀ ਤੈਨੂੰ ਦਿਸਣ ਡਿਆ ਪਿੱਛੇ ਤੂੰ ਰਾਹ ਛੱਡ ਕੇ ਆਉਣ ਡਿਆ ਵਾਂ, ਤੂੰ ਰਾਹ ਤੋਂ ਮਾੜਾ ਜਿਹਾ ਇੱਕ ਬੰਨੇ ਨੂੰ ਮੋੜਦਾ ਕੰਬਾਈਨ ਤੇ ਮੈਂ ਟਰਾਲੀ ਲੰਘਾਣਾ ਤੇ ਤੂੰ ਫਿਰ ਬੈਕ ਕਰਕੇ ਸਿੱਧੀ ਕਰ ਲੈਂਦਾ। ਤੇ ਫਿਰ ਬੈਕ ਕੰਬਾਈਨ ਕੀਤੀ ਤੇ ਕੀ ਉਹ ਮੈਂ ਇਹ ਲਾਈਟਾਂ ਦਿੱਤੀਆਂ। ਦੱਸ ਯਾਰ, ਲਾਈਟਾਂ ਦਿੱਤਿਆਂ ਰਾਹ ਚੌੜਾ ਹੋ ਜਾਊਗਾ? ਲਾਈਟਾਂ ਦੀ ਸਹੀ ਵਰਤੋਂ ਕਰੋ। ਲਾਈਟਾਂ ਵੀ ਆਪਾਂ ਦੋ ਤਰ੍ਹਾਂ ਦੀਆਂ ਡਿੱਪਰ ਜਦੋਂ ਦਿੰਦੇ ਆ, ਇੱਕ ਤਾਂ ਆਪਾਂ ਐਂ ਦਿੰਦੇ ਵੀ ਭਾਈ ਰਾਹ ਚੌੜਾ, ਵੀ ਆਪਾਂ ਰਾਹ ਵਾਸਤੇ ਦਿੰਦੇ ਆ ਵੀ ਸਾਡੇ ਕੋਲ ਰਾਹ ਦੀ ਕਮੀ ਆ ਵੀ ਤੂੰ ਲਾ ਲਾ ਸਾਈਡ ਤੇ। ਇੱਕ ਡਿੱਪਰ ਦਿੰਦੇ ਆ ਸਾਡੇ ਜਿਹੜੇ ਵੀਰ ਕਿਰਾਇਆ ਕਰਦੇ ਆ ਗੱਡੀਆਂ ਦਾ, ਜਿਵੇਂ ਪਿਕਅਪ ਹੋਇਆ, ਛੋਟੇ ਹਾਥੀ ਵਾਲੇ ਹੋਏ ਜਾਂ ਟਰੱਕਾਂ ਵਾਲੇ ਹੋਏ, ਉਹਨਾਂ ਦਾ ਹੁੰਦਾ ਇਹ ਕੋਡ ਵਰਡ ਇੱਕ ਡਿੱਪਰ ਦੇਣਾ ਜਾਂ ਲਾਈਟਾਂ ਮਾਰਨੀਆਂ ਇੱਕ ਦੂਜੇ ਨੂੰ। ਉਹ ਕੋਡ ਵਰਡ ਇਹ ਹੁੰਦਾ ਕਿ ਉਹ ਜਦੋਂ ਇੱਕ ਦੂਜੇ ਨੂੰ ਲਾਈਟ ਮਾਰ ਦਿੰਦੇ ਆ ਨਾ, ਜੇ ਉਹ ਇੱਕ ਲਾਈਟ ਮਾਰਨ ਤੇ ਉਹ ਜਦੋਂ ਇੱਕ ਨੇ ਲਾਈਟ ਮਾਰੀ, ਅੱਗੋਂ ਦੂਜੇ ਨੇ ਮਾਰ ਦੇਣੀ ਆ। ਤੇ ਜੇ ਉਹਨੇ ਦੋ ਮਾਰਤੀਆਂ, ਉਹ ਸਮਝ ਜਾਂਦੇ ਆ ਵੀ ਅੱਗੇ ਨਾਕਾ ਲੱਗਾ ਵੀ ਹੁਣ ਦੂਜੀ ਸਾਈਡ ਹੋ ਜਾਓ। ਉਹਨਾਂ ਨੇ ਆਪਦਾ ਕੋਡ ਵਰਡ ਬਣਾਇਆ ਹੋਇਆ ਹੈ, ਉਹ ਵੀ ਲਾਈਟਾਂ ਮਾਰ ਕੇ ਨਾਕੇ ਦਾ ਹਿਸਾਬ ਕਿਤਾਬ ਲਾ ਲੈਂਦੇ ਆ। ਬਾਕੀ ਨਾ ਮੈਂ ਇਹੀ ਬੇਨਤੀ ਕਰਦਾ, ਜੇ ਆਪਣੇ ਕੋਲ ਰਸਤਾ ਹੁੰਦਾ ਨਾ, ਆਪਾਂ ਅਗਲੇ ਨੂੰ ਐਵੇਂ ਬੇਫਜ਼ੂਲ, ਯਾਨੀ ਕਿ ਜੇ ਕੋਈ ਅਗਲੇ ਕੋਲ ਕੋਈ ਵੱਡਾ ਸਾਧਨ ਆ, ਜੇ ਕੋਈ ਟਰਾਲਾ ਜਾਂ ਟਰੱਕ ਜਾਂ ਲੱਦਿਆ ਜਾਂ ਕਿਸ ਤਰ੍ਹਾਂ ਵੀ, ਆਪਾਂ ਉਹਨੂੰ ਐਵੇਂ ਲਾਈਟਾਂ ਮਾਰੀ ਜਾਂਦੇ, ਆਪਣੇ ਕੋਲ ਕਾਰ ਆ ਵੀ ਭਾਈ ਤੂੰ ਸਾਈਡ ਤੇ ਕਰ, ਉਹ ਗੱਲ ਨਾ ਕਿਤੇ ਨਾ ਕਿਤੇ ਚੰਗੀ ਨਹੀਂ, ਕਿਉਂਕਿ ਲਾਈਟਾਂ ਮਾਰਨ ਵਾਲਾ ਇੱਕ ਇਹ ਰਿਵਾਜ ਸ਼ੁਰੂ ਤੋਂ ਲੈ ਕੇ ਪਿਆ, ਇਹ ਕਿਸੇ ਟ੍ਰੈਫਿਕ ਨਿਯਮ ਦੇ ਵਿੱਚ ਨਹੀਂ ਆਉਂਦਾ। ਜੇ ਆਪਾਂ ਸੋਚੀਏ ਵੀ ਇਹ ਟ੍ਰੈਫਿਕ ਨਿਯਮ ਦੇ ਵਿੱਚ ਆਉਂਦਾ ਵੀ ਲਾਈਟਾਂ ਦੇ ਕੇ ਰਾਹ ਬਣ ਜਾਂਦਾ ਹੈ, ਤੇ ਚੰਗਾ ਭਲਾ ਲੋਕਾਂ ਕੋਲ ਰਾਹ ਹੁੰਦਾ ਤੇ ਐਵੇਂ ਲਾਈਟਾਂ ਮਾਰੀ ਜਾਣਗੇ। ਤੇ ਇਹੀ ਬੇਨਤੀ ਸੀ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਓ, ਕਿਉਂਕਿ ਆਪਣਾ ਪਹਿਲਾਂ ਵਾਲਾ ਪੇਜ ਜਿਹੜਾ ਉਹ ਬੰਦ ਹੋ ਚੁੱਕਾ। ਆਪਾਂ ਇਸ ਪੇਜ ਤੇ ਵੀਡੀਓ ਪਾਉਂਦੇ ਆ ਤੇ ਤੁਹਾਡੇ ਰੂਬਰੂ ਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।